ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਤੁਹਾਡਾ ਮੇਰੇ ਚੈਨਲ ਉੱਪਰ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਕਰਾਂਗੇ ਜਮਾਤ ਛੇਵੀਂ ਦੀ ਪੰਜਾਬੀ ਦਾ ਪਾਠ ਯਾਤਰਾ ਸ਼੍ਰੀ ਅਮਰਨਾਥ। ਇਸ ਵੀਡੀਓ ਵਿੱਚ ਅਸੀਂ ਕਰਾਂਗੇ ਇਸ ਪਾਠ ਦੇ ਅਭਿਆਸ ਨੂੰ। ਸਭ ਤੋਂ ਪਹਿਲੇ ਕਰਾਂਗੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਪਹਿਲਾ ਪ੍ਰਸ਼ਨ ਹੈ, ਅਮਰਨਾਥ ਯਾਤਰਾ ਲਈ ਸਾਰੇ ਕਿਉਂ ਸਹਿਮਤ ਹੋ ਗਏ? ਇਸ ਦਾ ਉੱਤਰ ਲਿਖਾਂਗੇ, ਕਿਉਂਕਿ ਇਹ ਸਥਾਨ ਪਹਿਲਾਂ ਸਾਡੇ ਵਿੱਚੋਂ ਕਿਸੇ ਨੇ ਵੀ ਨਹੀਂ ਦੇਖਿਆ ਸੀ। ਜਾਂ ਫਿਰ ਅਸੀਂ ਇਹ ਵੀ ਲਿਖ ਸਕਦੇ ਹਾਂ, ਅਮਰਨਾਥ ਯਾਤਰਾ ਲਈ ਸਾਰੇ ਇਸ ਕਰਕੇ ਸਹਿਮਤ ਹੋ ਗਏ ਕਿਉਂਕਿ ਇਹ ਸਥਾਨ ਪਹਿਲਾਂ ਸਾਡੇ ਵਿੱਚੋਂ ਕਿਸੇ ਨੇ ਵੀ ਨਹੀਂ ਸੀ ਦੇਖਿਆ। ਦੂਸਰਾ ਪ੍ਰਸ਼ਨ ਆਏਗਾ, ਲਖਨਪੁਰ ਸਰਹੱਦ ਤੇ ਜ਼ਿਆਦਾਤਰ ਯਾਤਰੀ ਕੀ ਕਰ ਰਹੇ ਸਨ? ਸਰਹੱਦ ਹੁੰਦਾ ਹੈ ਬਾਰਡਰ, ਤੇ ਲਖਨਪੁਰ ਜਿਹੜਾ ਵਾ ਉਹ ਬਾਰਡਰ ਹੈ ਕਿਹਦਾ? ਪੰਜਾਬ ਤੇ ਜੰਮੂ ਕਸ਼ਮੀਰ ਸਟੇਟ ਦਾ। ਤੇ ਇਹਦਾ ਉੱਤਰ ਲਿਖਾਂਗੇ, ਲਖਨਪੁਰ ਸਰਹੱਦ ਤੇ ਜ਼ਿਆਦਾਤਰ ਯਾਤਰੀ ਇੱਥੋਂ ਦੇ ਪਕਵਾਨ ਲੱਡੂਆਂ ਦਾ ਸਵਾਦ ਚੱਖ ਰਹੇ ਸਨ। ਤੀਸਰਾ ਪ੍ਰਸ਼ਨ ਆਏਗਾ, ਪਤਨੀ ਟੌਪ ਦਾ ਮੌਸਮ ਕਿਹੋ ਜਿਹਾ ਸੀ? ਉੱਤਰ ਲਿਖਾਂਗੇ, ਪਤਨੀ ਟੌਪ ਦਾ ਮੌਸਮ ਠੰਡਾ ਸੀ, ਜਿਸ ਨਾਲ ਅੱਤ ਦੀ ਗਰਮੀ ਤੋਂ ਰਾਹਤ ਮਿਲਦੀ ਹੈ। ਤੇ ਬੱਚਿਓ, ਪਤਨੀ ਟੌਪ ਇੱਕ ਜੰਮੂ ਕਸ਼ਮੀਰ ਦੇ ਵਿੱਚ ਹਿਲ ਸਟੇਸ਼ਨ ਹੈ ਛੋਟਾ ਜਿਹਾ, ਜਿੱਥੇ ਬਹੁਤ ਸਾਰੀ ਸਨੋਫਾਲ ਹੁੰਦੀ ਹੈ। ਨੈਕਸਟ ਕੁਐਸਚਨ ਆਏਗਾ, ਸ਼੍ਰੀ ਅਮਰਨਾਥ ਸ਼ਰਾਈਨ ਬੋਰਡ ਵੱਲੋਂ ਕਿਹੜੇ ਪ੍ਰਬੰਧ ਕੀਤੇ ਗਏ ਸਨ? ਇਸ ਦਾ ਉੱਤਰ ਲਿਖਾਂਗੇ, ਸ਼੍ਰੀ ਅਮਰਨਾਥ ਸ਼ਰਾਈਨ ਬੋਰਡ ਵੱਲੋਂ ਉਚੇਚੇ ਪ੍ਰਬੰਧ ਕੀਤੇ ਗਏ ਸਨ, ਜਿਸ ਵਿੱਚ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਅਤੇ ਮੈਡੀਕਲ ਕੈਂਪ ਲਗਾਏ ਗਏ ਸਨ। ਕੁਐਸਚਨ ਨੰਬਰ ਪੰਜਵਾਂ ਲਿਖਾਂਗੇ, ਪਿੱਸੂ ਘਾਟੀ ਤੱਕ ਚੜ੍ਹਾਈ ਕਿਹੋ ਜਿਹੀ ਸੀ? ਤੇ ਇਸ ਦਾ ਉੱਤਰ ਲਿਖਾਂਗੇ, ਪਿੱਸੂ ਘਾਟੀ ਤੱਕ ਚੜ੍ਹਾਈ ਤਿੱਖੀ ਸੀ, ਜਿਸ ਵਿੱਚ ਇੱਕ ਪਾਸੇ ਉੱਚੇ ਪਹਾੜ ਤੇ ਦੂਜੇ ਪਾਸੇ ਡੂੰਘੀਆਂ ਖਾਈਆਂ ਸਨ। ਤੇ ਇਹ ਇੱਕ ਪਹਾੜੀ ਇਲਾਕਾ ਸੀਗਾ ਪਿੱਸੂ ਘਾਟੀ ਦਾ, ਉਹਦੇ ਕਰਕੇ ਇਸ ਦੀ ਜਿਹੜੀ ਚੜ੍ਹਾਈ ਆ ਉਹ ਤਿੱਖੀ ਸੀ। ਅਤੇ ਤੁਹਾਨੂੰ ਪਤਾ ਹੈ ਪਹਾੜੀ ਇਲਾਕਿਆਂ ਦੇ ਵਿੱਚ ਇੱਕ ਪਾਸੇ ਉੱਚੇ ਉੱਚੇ ਪਹਾੜ ਹੁੰਦੇ ਨੇ ਤੇ ਦੂਸਰੇ ਪਾਸੇ ਡੂੰਘੀਆਂ ਖੱਡਾਂ ਮੈਨੂੰ ਜਿਨ੍ਹਾਂ ਨੂੰ ਖਾਈਆਂ ਕਿਹਾ ਜਾਂਦਾ ਹੈ। ਹੁਣ ਕਰਾਂਗੇ ਸੰਖੇਪ ਉੱਤਰਾਂ ਵਾਲੇ ਪ੍ਰਸ਼ਨ। ਪਹਿਲਾ ਪ੍ਰਸ਼ਨ ਹੈ, ਲੇਖਕ ਅਤੇ ਉਸਦੇ ਸਾਥੀ ਲਖਨਪੁਰ ਸਰਹੱਦ ਤੱਕ ਕਿਵੇਂ ਪਹੁੰਚੇ? ਤੇ ਇਸ ਦਾ ਉੱਤਰ ਲਿਖਾਂਗੇ, ਲੇਖਕ ਅਤੇ ਉਸਦੇ ਸਾਥੀ ਸੌਰੀ ਲੇਖਕ ਅਤੇ ਉਸਦੇ ਸਾਥੀਆਂ ਨੇ ਗੜ੍ਹਸ਼ੰਕਰ ਤੋਂ ਯਾਤਰੀ ਬੱਸ ਫੜ ਕੇ ਚੰਡੀਗੜ੍ਹ ਜੰਮੂ ਮਾਰਗ ਰਾਹੀਂ ਅੱਧੀ ਰਾਤ ਬਾਰਾਂ ਕੁ ਵਜੇ ਲਖਨਪੁਰ ਸਰਹੱਦ ਤੇ ਪਹੁੰਚੇ। ਨੈਕਸਟ ਕੁਐਸਚਨ, ਲੰਗਰਾਂ ਵਿੱਚ ਕਿਹੜੇ-ਕਿਹੜੇ ਪਕਵਾਨ ਪਰੋਸੇ ਜਾਂਦੇ ਹਨ? ਤੇ ਇਸ ਦਾ ਉੱਤਰ ਲਿਖਾਂਗੇ, ਲੰਗਰ ਵਿੱਚ ਖੀਰ, ਜਲੇਬੀ, ਕੇਸਰ ਦੁੱਧ, ਮੁਰੱਬਾ ਅਤੇ ਦੱਖਣੀ ਰਾਜਾਂ ਦੇ ਤਰ੍ਹਾਂ ਤਰ੍ਹਾਂ ਦੇ ਸੁਆਦੀ ਪਕਵਾਨ ਪਰੋਸੇ ਜਾਂਦੇ ਹਨ।
ਪ੍ਰਸ਼ਨ ਨੰਬਰ ਤੀਸਰਾ ਆਏਗਾ, ਤੀਜੇ ਦਿਨ ਸਵਖਤੇ ਅਨਾਉਂਸਮੈਂਟ ਰਾਹੀਂ ਕੀ ਸੂਚਨਾ ਮਿਲੀ? ਤੇ ਇਸ ਦਾ ਉੱਤਰ ਆਏਗਾ, ਤੀਜੇ ਦਿਨ ਸਵਖਤੇ ਅਨਾਉਂਸਮੈਂਟ ਰਾਹੀਂ ਯਾਤਰਾ ਸ਼ੁਰੂ ਹੋਣ ਦੀ ਸੂਚਨਾ ਮਿਲੀ, ਕਿਉਂਕਿ ਯਾਤਰਾ ਰੁਕੀ ਹੋਈ ਸੀ, ਬਹੁਤ ਜ਼ਿਆਦਾ ਬਾਰਿਸ਼ ਸੀ, ਜਿਹਦੇ ਕਰਕੇ ਯਾਤਰਾ ਰੁਕ ਗਈ ਸੀ। ਲੇਕਿਨ ਤੀਸਰੇ ਦਿਨ ਸਵਖਤੇ ਮੀਨਸ ਕਿ ਸਵੇਰੇ ਸਵੇਰੇ ਅਨਾਉਂਸਮੈਂਟ ਹੋਈ ਕਿ ਜਿਹੜੀ ਯਾਤਰਾ ਵਾ ਉਹ ਸ਼ੁਰੂ ਹੋ ਰਹੀ ਹੈ। ਕੁਐਸਚਨ ਨੰਬਰ ਚੌਥਾ ਆਏਗਾ, ਸ਼੍ਰੀ ਅਮਰਨਾਥ ਗੁਫਾ ਤੱਕ ਪਹੁੰਚਣ ਲਈ ਕਿਹੜੇ-ਕਿਹੜੇ ਰਸਤੇ ਹਨ? ਤੇ ਬੱਚਿਓ, ਇਹਦੇ ਵਾਸਤੇ ਦੋ ਰਸਤੇ ਨੇ। ਇੱਕ ਰਸਤਾ ਜਾਂਦਾ ਵਾ ਪਹਿਲਗਾਮ ਤੋਂ ਚੰਦਨਵਾੜੀ, ਫਿਰ ਸ਼ੇਸ਼ਨਾਗ ਤੇ ਫਿਰ ਜਾਂਦਾ ਹੈ ਪੰਜਤਰਨੀ ਤੋਂ ਹੋ ਕੇ, ਠੀਕ ਹੈ। ਤੇ ਦੂਸਰਾ ਰਸਤਾ ਜਾਂਦਾ ਹੈ ਬਾਲਟਾਲ ਰਾਹੀਂ। ਹੁਣ ਅਸੀਂ ਇਸ ਨੂੰ ਲਿਖਾਂਗੇ, ਸ਼੍ਰੀ ਅਮਰਨਾਥ ਗੁਫਾ ਤੱਕ ਪਹੁੰਚਣ ਲਈ ਦੋ ਰਸਤੇ ਹਨ। ਇੱਕ ਰਸਤਾ ਪਹਿਲਗਾਮ ਤੋਂ ਚੰਦਨਵਾੜੀ, ਸ਼ੇਸ਼ਨਾਗ ਅਤੇ ਪੰਜਤਰਨੀ ਤੋਂ ਹੋ ਕੇ, ਠੀਕ ਹੈ, ਤੇ ਜਿਹੜਾ ਦੂਸਰਾ ਵਾ ਬਾਲਟਾਲ ਰਾਹੀਂ ਪਵਿੱਤਰ ਗੁਫਾ ਤੱਕ ਜਾਂਦਾ ਹੈ। ਕਿਹੜੇ ਆ ਦੋ ਰਸਤੇ? ਇੱਕ ਰਸਤਾ ਜਾਂਦਾ ਹੈ ਪਹਿਲਗਾਮ, ਇਹ ਵੀ ਜਗ੍ਹਾ ਦਾ ਨਾਮ ਹੈ, ਪਹਿਲਗਾਮ ਤੋਂ ਹੁੰਦਾ ਹੋਇਆ ਚੰਦਨਵਾੜੀ, ਫਿਰ ਸ਼ੇਸ਼ਨਾਗ ਤੇ ਫਿਰ ਪੰਜਤਰਨੀ। ਤੇ ਦੂਸਰਾ ਕਿਹੜਾ ਵਾ? ਬਾਲਟਾਲ ਰਾਹੀਂ ਪਵਿੱਤਰ ਗੁਫਾ ਤੱਕ। ਤੀਸਰਾ ਕੁਐਸਚਨ, ਪੈਦਲ ਯਾਤਰਾ ਵਿਚਲੇ ਰਸਤੇ ਦੇ ਦ੍ਰਿਸ਼ਾਂ ਦਾ ਵਰਣਨ ਕਰੋ। ਤੇ ਇਸ ਦੇ ਉੱਤਰ ਵਿੱਚ ਲਿਖਾਂਗੇ, ਪੈਦਲ ਯਾਤਰਾ ਦੌਰਾਨ ਇੱਕ ਪਾਸੇ ਉੱਚੇ ਪਹਾੜ ਹਨ ਅਤੇ ਦੂਜੇ ਪਾਸੇ ਡੂੰਘੀਆਂ ਖਾਈਆਂ। ਰਸਤੇ ਵਿੱਚ ਇੱਕ ਪਾਸੇ ਬਰਫ਼ ਦੇ ਪਹਾੜ ਹਨ ਤੇ ਦੂਸਰੇ ਪਾਸੇ ਰੁੰਡ-ਮੁੰਡ ਪਹਾੜੀਆਂ ਨਜ਼ਰ ਆਉਂਦੀਆਂ ਹਨ। ਹੁਣ ਅਸੀਂ ਕਰਾਂਗੇ ਵਾਕਾਂ ਵਿੱਚ ਵਰਤੋਂ। ਪਹਿਲਾ ਸ਼ਬਦ ਆਏਗਾ ਚਰਚਾ, ਤੇ ਇਸ ਦਾ ਅਸੀਂ ਬਣਾਵਾਂਗੇ, ਗਰਮੀਆਂ ਦੀਆਂ ਛੁੱਟੀਆਂ ਵਿੱਚ ਕਿੱਥੇ ਕਿੱਥੇ ਘੁੰਮਣ ਜਾਣਾ ਚਰਚਾ ਦਾ ਵਿਸ਼ਾ ਬਣ ਜਾਂਦਾ ਹੈ। ਜਾਂ ਅੱਜ ਕੱਲ੍ਹ ਤੁਸੀਂ ਇਹ ਵੀ ਲਿਖ ਸਕਦੇ ਹੋ ਕਿ ਕਰੋਨਾ ਅੱਜ ਕੱਲ੍ਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਨੈਕਸਟ ਹੈ ਵਿਰਲੇ ਵਿਰਲੇ, ਮੀਨਸ ਕਿ ਟਾਵੇਂ ਟਾਵੇਂ। ਇਹਦਾ ਅਸੀਂ ਬਣਾਵਾਂਗੇ ਵਾਕ, ਰਸਤੇ ਵਿੱਚ ਵਿਰਲੇ ਵਿਰਲੇ ਲੰਗਰ ਵੀ ਚੱਲ ਰਹੇ ਸਨ। ਅਗਲਾ ਪ੍ਰ ਅਗਲਾ ਸ਼ਬਦ ਹੈ ਪ੍ਰਬੰਧ। ਪ੍ਰਬੰਧ ਹੁੰਦਾ ਹੈ ਇੰਤਜ਼ਾਮ, ਤੇ ਇਸ ਦਾ ਅਸੀਂ ਵਾਕ ਬਣਾਵਾਂਗੇ, ਰਹਿਣ ਦਾ ਪ੍ਰਬੰਧ ਬਹੁਤ ਵਧੀਆ ਕੀਤਾ ਹੋਇਆ ਸੀ। ਜਾਂ ਤੁਸੀਂ ਇਹ ਵੀ ਲਿਖ ਸਕਦੇ ਹੋ, ਵਿਆਹ ਦੇ ਵਿੱਚ ਰੋਟੀ ਦਾ ਪ੍ਰਬੰਧ ਬਹੁਤ ਵਧੀਆ ਸੀ। ਨੈਕਸਟ ਆਏਗਾ ਕਤਾਰ। ਇਹਦਾ ਬਣਾਵਾਂਗੇ, ਨਹਾ ਧੋ ਕੇ ਅਸੀਂ ਸਵੇਰੇ ਪੰਜ ਵਜੇ ਕਤਾਰ ਵਿੱਚ ਲੱਗ ਗਏ। ਕਤਾਰ ਮਤਲਬ ਲਾਈਨ। ਨੈਕਸਟ ਆਏਗਾ ਬਿੰਦ ਛੱਟ। ਇਸ ਦਾ ਅਸੀਂ ਵਾਕ ਬਣਾਵਾਂਗੇ, ਕਦੇ-ਕਦੇ ਬਿੰਦ ਛੱਟ ਬੱਦਲੀ ਸਿਰ ਤੇ ਆ ਜਾਂਦੀ ਤੇ ਵਰਖਾ ਸ਼ੁਰੂ ਕਰ ਦਿੰਦੀ। ਅੱਗੇ ਹੈ ਗੜੇ। ਇਸ ਦਾ ਵਾਕ ਬਣੇਗਾ, ਕੱਲ੍ਹ ਮੀਂਹ ਦੇ ਨਾਲ ਨਾਲ ਗੜੇ ਵੀ ਪੈ ਰਹੇ ਸਨ। ਤੇ ਬੱਚਿਓ, ਇਹ ਸੀ ਸਾਡਾ ਪਾਠ ਯਾਤਰਾ ਸ਼੍ਰੀ ਅਮਰਨਾਥ ਦੇ ਪ੍ਰਸ਼ਨ ਉੱਤਰ। ਆਸ ਕਰਦੀ ਹਾਂ ਕਿ ਤੁਹਾਡੇ ਲਈ ਇਹ ਮਦਦਗਾਰ ਹੋਣਗੇ। ਅਗਰ ਵੀਡੀਓ ਵਧੀਆ ਲੱਗੀ ਹੋਵੇ, ਆਪਣੇ ਫਰੈਂਡਸ ਦੇ ਵਿੱਚ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ।